ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ Grewal. Grewal poultry king YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਪਿੰਡ ਹੇੜੀ ਕੇ ਹੈ ਮੇਰਾ, ਜ਼ਿਲ੍ਹਾ ਸੰਗਰੂਰ ਹੈ ਜੀ। ਤੇ ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਤੁਹਾਡਾ ਧੰਨਵਾਦ। ਅੱਜ ਆਪਾਂ ਗੱਲਬਾਤ ਕਰਾਂਗੇ ਦੇਸੀ ਚੂਚਾ ਜਦੋਂ ਤੁਸੀਂ ਘਰ ਲੈ ਜਾਂਦੇ ਹੋ, ਉਸ ਤੋਂ ਬਾਅਦ ਉਹਦੇ ਲਈ ਕੀ ਕੀ ਆਪਾਂ ਸਾਂਭ ਸੰਭਾਲ ਕਿਵੇਂ ਕਰਨੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ ਜੀ। ਤੇ ਬਾਕੀ ਜਿਨ੍ਹਾਂ ਨੂੰ ਵੀ ਦੇਸੀ ਚੂਚੇ ਦੀ ਲੋੜ ਹੈ ਮੇਰੇ ਵੀਰਾਂ ਨੂੰ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਪਿਓਰ ਆਂਡੇ ਦੇਣ ਵਾਲੀ ਬਰੀਡ ਮਿਲੂਗੀ। ਵਧੀਆ ਬਰੀਡ ਆਪਾਂ ਸੇਲ ਕਰਦੇ ਹਾਂ ਆਂਡਿਆਂ ਵਾਲੀ, ਜਿਵੇਂ ਆਰ I R ਵੀ ਮਿਲ ਜੂ, ਬਲੈਕ ਐਸਟਰਲੋਪ ਮਿਲ ਜੂ। ਸਾਡੀ ਖੁਦ ਦੀ ਵੱਡੀ ਸਰਚ ਤੋਂ ਬਾਅਦ, ਕਾਫੀ ਲੰਮੇ ਸਮੇਂ ਤੋਂ ਅਸੀਂ ਸਰਚ ਕਰਦੇ ਆ ਰਹੇ ਸੀ, ਤੇ ਉਹਦੀ ਸਾਡੇ ਗਰੁੱਪ ਵੱਲੋਂ ਇਹ ਅਲੱਗ ਬਰੀਡ ਤਿਆਰ ਕੀਤੀ ਹੈ, ਉਹ ਵੀ ਬਹੁਤ ਜ਼ਿਆਦਾ ਆਂਡੇ ਦਿੰਦੀ ਹੈ। ਉਹ ਲੈਣੀ ਆ, ਉਹ ਵੀ ਮਿਲ ਜੂਗੀ। ਤੇ ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਚੂਚਾ, ਦੋ ਮਹੀਨੇ ਤੱਕ ਦਾ ਚੂਚਾ, ਤੇ ਸਰਦੀਆਂ 'ਚ ਆਪਾਂ ਵੱਡੀ ਮੁਰਗੀ ਵੇਚਦੇ ਹੁੰਦੇ ਆ ਵੀਰੇ। ਜਿਨ੍ਹਾਂ ਨੂੰ ਲੋੜ ਹੈ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਤੇ ਕਾਲ ਕਰ ਲਿਓ। ਤੇ ਬਾਕੀ ਆਪਾਂ ਗੱਲਾਂ ਬਾਤਾਂ ਕਰਦੇ ਆਂ ਤੇ ਚੂਚਾ ਵੀ ਤੁਹਾਨੂੰ ਦਿਖਾਉਨੇ ਆ ਜੀ, ਆਜੋ। ਹਾਂਜੀ, ਆਪਾਂ ਅਗਲੀ ਗੱਲ ਕਰਦੇ ਆਂ ਕਿ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਚੂਚਾ ਹੁੰਦਾ ਹੈ, R I R, black Australorp. ਬਾਕੀ ਜਿਹੜੇ ਵੀਰਾਂ ਨੇ ਆਂਡੇ ਲਈ ਕੰਮ ਕਰਨਾ, ਆਂਡੇ ਸੇਲ ਕਰਨੇ ਨੇ, ਉਹਨਾਂ ਲਈ ਇੱਕ ਸਪੈਸ਼ਲ ਤੋਹਫਾ ਹੈ ਆਪਣੇ ਕੋਲੇ ਵੀ ਅਸੀਂ ਆਪਣੀ ਦੇਖ ਰੇਖ ਦੇ ਵਿੱਚ ਬਰੀਡ ਤਿਆਰ ਕੀਤੀ ਹੈ। ਉਹ ਵੀ ਅਸੀਂ ਜਿਵੇਂ ਕੋਈ ਆਰ I R ਲੈਂਦਾ ਨਾਲ, ਉਹ ਵੀ ਅਸੀਂ ਦਿੰਨੇ ਆ, ਤੇ ਪਰ ਉਹ ਆਂਡੇ ਬਹੁਤ ਜ਼ਿਆਦਾ ਦਿੰਦੀ ਹੈ। ਸਾਡੀ ਆਪਣੀ ਬਰੀਡ ਹੈ ਉਹ ਵੀ, ਕਿਉਂਕਿ ਸਾਡੀ ਟੀਮ, ਇਹ ਇਹ ਨਹੀਂ ਹੈਗਾ ਵੀ ਮੈਂ ਇਕੱਲਾ ਹੈਗਾ, ਸਾਡੀ ਪ੍ਰੋਪਰ ਟੀਮ ਹੈ, ਟੀਮ ਦੇ ਨਾਲ ਹੀ ਸਾਡਾ ਸਿਸਟਮ ਚੱਲਦਾ ਹੈ। ਸਾਡੀਆਂ ਆਪਣੀਆਂ ਹੈਚਰੀ ਹੈ, ਮਸ਼ੀਨਾਂ ਨੇ, ਉਹਦੇ ਵਿੱਚ ਆਂਡਾ ਲੱਗਦਾ ਹੈ। ਉਸ ਤੋਂ ਇਲਾਵਾ ਡਾਕਟਰ ਸਾਹਿਬਾਨ ਨੇ, ਉਹਨਾਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਤਿੰਨ ਚਾਰ ਪੰਜ ਸਾਲ ਲੱਗਦੇ ਨੇ ਜਦੋਂ ਕੋਈ ਨਵੀਂ ਬਰੀਡ ਅਸੀਂ ਆਪਣੇ ਵੱਲੋਂ ਉਹਨੂੰ ਤਿਆਰ ਕਰਦੇ ਹਾਂ। ਤੇ ਬਾਕੀ ਜਿਹੜੀ ਸਾਡੀ ਟੀਮ ਹੈ, ਉਹਦੇ ਵਿੱਚ ਅਸੀਂ ਮਿਲ ਕੇ ਕੰਮ ਕਰਦੇ ਹਾਂ, ਬਹੁਤ ਹੀ ਵਧੀਆ ਤਰੀਕੇ ਨਾਲ ਚਲਾਉਂਦੇ ਹਾਂ। ਠੀਕ ਹੈ ਜੀ। ਤੇ ਜਿਨ੍ਹਾਂ ਨੇ ਵੀ ਚੂਚਾ ਲੈਣਾ, ਉਹ ਚੂਚਾ ਮਿਲ ਜੂਗਾ। ਪਰ ਆਪਾਂ ਇੱਕ ਅੱਜ ਜ਼ਰੂਰੀ ਗੱਲ ਤੁਹਾਨੂੰ ਦੱਸਣੀ ਹੈ ਵੀ ਜਦੋਂ ਤੁਸੀਂ ਸਾਡੇ ਕੋਲੋਂ ਚੂਚਾ ਲੈ ਕੇ ਜਾਂਦੇ ਹੋ, ਇੱਕ ਤਾਂ ਉਹਦੇ ਬਾਰੇ ਗੱਲ ਕਰਨੀ ਹੈ, ਤੇ ਦੂਜਾ ਜਿਵੇਂ ਤੁਹਾਨੂੰ ਦੱਸਿਆ ਵੀ ਟ੍ਰੇਨਿੰਗ ਵਾਲੀ ਗੱਲ, ਤਾਂ ਟ੍ਰੇਨਿੰਗ ਤੁਹਾਨੂੰ ਅਸੀਂ ਬੁਕਿੰਗ ਤੋਂ ਬਾਅਦ ਫ੍ਰੀ ਟ੍ਰੇਨਿੰਗ ਦੇਵਾਂਗੇ, ਤੇ ਇਹਨੂੰ ਕਿਵੇਂ ਪਾਲਣਾ, ਕਿਵੇਂ ਆਂਡੇ ਸੇਲ ਕਰਨੇ ਨੇ, ਕਿਵੇਂ ਜੋ ਵੀ ਹੈਗਾ ਸਾਰਾ ਸਮਝਾਇਆ ਜਾਊਗਾ ਜੀ।
ਤੇ ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਨੀ ਹੈ, ਜਦੋਂ ਤੁਸੀਂ ਚੂਚਾ ਘਰੇ ਲੈ ਕੇ ਜਾਣਾ ਹੈ ਤਾਂ ਸਭ ਤੋਂ ਪਹਿਲਾਂ ਗੁੜ ਵਾਲਾ ਪਾਣੀ ਦੇਣਾ ਹੈ ਉਹਨੂੰ, ਠੀਕ ਹੈ ਜੀ। ਗੁੜ ਵਾਲਾ ਪਾਣੀ ਦੇਣ ਤੋਂ ਬਾਅਦ ਆਪਾਂ ਉਹਨੂੰ ਆਮ ਪਾਣੀ ਰੱਖ ਦੇਣਾ ਜੀ, ਠੀਕ ਹੈ। ਅੱਧੇ ਘੰਟੇ ਬਾਅਦ ਫੀਡ ਪਾਉਣੀ ਹੈ। ਇਹ ਵੀਡੀਓ ਮੈਂ ਤਾਂ ਪਾ ਰਿਹਾ ਕਿਉਂਕਿ ਸਾਰਿਆਂ ਨੂੰ ਫਿਰ ਪਤਾ ਲੱਗ ਜੇ, ਜਿਹੜੇ ਮੇਰੇ ਮਤਲਬ ਮੇਰੇ ਕੋਲੇ ਆਉਂਦੇ ਹੋ ਤੁਸੀਂ, ਤੇ ਜਿਹੜੇ ਨਹੀਂ ਵੀਰ ਆਪਣੇ ਕੋਲੇ ਵੈਸੇ ਚੂਚਾ ਲਿਆ ਹੁੰਦਾ, ਉਹਨਾਂ ਨੇ ਕਿਤੋਂ ਵੀ ਲੈ ਸਕਦੇ ਨੇ, ਹਨਾ। ਆਪਾਂ ਕੋਈ ਇਹ ਨਹੀਂ ਕਦੇ ਕਿਸੇ ਨੂੰ ਕਿਹਾ ਵੀ ਤੁਸੀਂ ਸਾਡੇ ਤੋਂ ਹੀ ਲੈ ਲਓ, ਸਾਰੇ ਪੰਜਾਬ ਨੂੰ ਮੈਂ ਚੂਚਾ ਵੇਚ ਵੀ ਨਹੀਂ ਸਕਦਾ, ਠੀਕ ਹੈ ਜੀ। ਪਰ ਇੰਨਾ ਕਿ ਸਾਡਾ ਨੈਟਵਰਕ ਵੱਡਾ ਹੈ, ਪਰਮਾਤਮਾ ਦੀ ਕਿਰਪਾ ਹੈ, ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਦੇ ਨਾਲ ਹੀ ਮੈਂ ਇੱਥੇ ਤੱਕ ਪਹੁੰਚਿਆ। ਤੁਸੀਂ ਸਾਥ ਦਿੱਤਾ, ਅੱਗੇ ਦਿੰਦੇ ਰਹੋਗੇ। ਚਲੋ ਇਹ ਹੁੰਦਾ ਵੀ ਇੱਕ ਦੋ ਬੰਦੇ ਹੁੰਦੇ ਨੇ, ਕੋਈ ਭਾਵੇਂ ਮੇਰੇ ਨੇੜੇ ਹੀ ਹੋਵੇ, ਉਹਨਾਂ ਨੇ ਤਾਂ ਕਹਿਣਾ ਹੀ ਹੁੰਦਾ, ਕੁਛ ਵੀ ਕਹਿ ਸਕਦੇ ਨੇ। ਪਰਮਾਤਮਾ ਉਹਨਾਂ ਨੂੰ ਮੱਤ ਦੇਵੇ। ਤੇ ਬਾਕੀ ਸਾਰਾ ਪੰਜਾਬ ਪਿਆਰ ਕਰਦਾ, ਜੰਮੂ ਜੰਮੂ ਕਸ਼ਮੀਰ, ਹਰਿਆਣਾ, ਹਿਮਾਚਲ, ਰਾਜਸਥਾਨ ਤੱਕ, ਦਿੱਲੀ ਤੱਕ ਆਪਣੇ ਕੋਲੇ ਸਾਰੇ ਤਰ੍ਹਾਂ ਦੇ, ਜਿਵੇਂ ਦੇਸੀ ਮੁਰਗੇ ਬੱਕਰੇ ਦਾ ਅਚਾਰ ਵੀ ਖਰੀਦਣ ਆਉਂਦੇ ਨੇ ਵੀਰ, ਆਪਣੇ ਕੋਲੋਂ ਚੂਚਾ ਵੀ ਜਾਂਦਾ, ਆਪਣੇ ਕੋਲੋਂ ਵੱਡੀਆਂ ਮੁਰਗੀਆਂ ਵੀ, ਫੀਡ ਵੀ ਆਪਣੇ ਕੋਲੋਂ ਸੇਲ ਹੁੰਦੀ ਹੈ। ਤੇ ਜਿਹੜਾ ਕੋਈ ਆਪਾਂ ਨੂੰ ਦੇਖ ਕੇ ਮੱਚਦਾ, ਉਹ ਪ੍ਰਮਾਤਮਾ ਉਹਨੂੰ ਐਂ ਮਚਾਵੇ ਤੇ ਆਪਾਂ ਨੂੰ ਤਰੱਕੀਆਂ ਬਖਸ਼ੇ। ਤੇ ਦੂਜੀ ਗੱਲ ਇਹ ਹੈ ਜੀ ਬਈ ਪਾਣੀ ਫੋਕਾ ਰੱਖਣ ਤੋਂ ਬਾਅਦ ਫੀਡ ਅੱਧੇ ਘੰਟੇ ਬਾਅਦ ਪਾਉਣੀ ਹੈ ਚੂਚੇ ਨੂੰ ਛੱਡਣ ਤੋਂ। ਤੇ ਇਸ ਤੋਂ ਇਲਾਵਾ ਤੁਸੀਂ ਉਹਨਾਂ ਨੂੰ ਕੈਲਸ਼ੀਅਮ, ਮਲਟੀਵਿਟਾਮਿਨ ਤੇ ਲੀਵਰ ਟੌਨਿਕ ਉਹ ਹਰ ਪੰਦਰਾਂ ਦਿਨਾਂ ਬਾਅਦ ਪੰਜ ਦਿਨ ਦੇਣਾ ਹੀ ਦੇਣਾ। ਜਿਵੇਂ ਮਹੀਨੇ 'ਚ ਦੋ ਵਾਰ ਆਪਾਂ ਉਹਨਾਂ ਨੂੰ ਪਾਉਣਾ। ਜਿਵੇਂ ਕਿ ਤੁਸੀਂ ਕੈਲਸ਼ੀਅਮ ਪਾਉਣਾ ਹੈ, ਉਹ ਮੰਨ ਲਓ ਵੀ ਪੰਦਰਾਂ ਦਿਨਾਂ ਬਾਅਦ ਆਪਾਂ ਉਹਨਾਂ ਨੂੰ ਪੰਜ ਦਿਨ ਚੂਚੇ ਨੂੰ ਪਾਉਣਾ ਜੀ। ਜਦੋਂ ਪੰਜ ਪੰਜ ਪੰਦਰਾਂ ਦਿਨ ਹੋ ਗਏ, ਫੇਰ ਪੰਜ ਦਿਨ ਪਾਉਣਾ। ਕੈਲਸ਼ੀਅਮ ਤੁਸੀਂ ਜਿਵੇਂ ਛੋਟਾ ਚੂਚਾ ਹੁੰਦਾ ਦਸ ਪੰਦਰਾਂ ਦਿਨ ਦਾ, ਉਹਨੂੰ ਵੀਹ ਗ੍ਰਾਮ, ਤੀਹ ਗ੍ਰਾਮ, ਤੀਹ ਐਮ ਐਲ ਜਾਂ ਵੀਹ ਐਮ ਐਲ ਪਾ ਦਿਓ। ਜਦੋਂ ਵੱਡਾ ਹੋ ਗਿਆ, ਜਿਵੇਂ ਦੋ ਮਹੀਨੇ ਦਾ ਹੋ ਗਿਆ ਜਾਂ ਤਿੰਨ ਮਹੀਨੇ ਦਾ ਹੋ ਗਿਆ, ਉਦੋਂ ਵੱਧ ਪਾ ਦਿਓ, ਚਾਲੀ ਐਮ ਐਲ ਪਾ ਦਿਓ, ਪੰਜਾਹ ਪਾ ਦਿਓ। ਜਦੋਂ ਜ਼ਿਆਦਾ ਵੱਡਾ ਹੋ ਗਿਆ, ਸੱਠ ਸੱਤਰ ਐਮ ਸੱਠ ਐਮ ਐਲ ਵੀ ਪਾ ਸਕਦੇ ਹੋ। ਜਦੋਂ ਆਂਡੇ ਦਿੰਦੀਆਂ ਨੇ ਮੁਰਗੀਆਂ, ਆਂਡੇ 'ਚ ਅਹਿਮ ਰੋਲ ਹੈ ਕੈਲਸ਼ੀਅਮ ਦਾ, ਇਹ ਜ਼ਰੂਰ ਪਾਇਆ ਕਰੋ ਜੀ। ਇਸ ਤੋਂ ਇਲਾਵਾ ਜਿਹੜੀ ਮਲਟੀ ਵਿਟਾਮਿਨ ਹੈ, ਮਲਟੀ ਵਿਟਾਮਿਨ ਤੁਸੀਂ ਪਾ ਸਕਦੇ ਹੋ ਇਹਨਾਂ ਨੂੰ ਪੰਜ ਐਮ ਐਲ। ਜਦੋਂ ਚੂਚਾ ਕੁਛ ਵੱਡਾ ਹੋ ਜਾਂਦਾ, ਦੋ ਕੁ ਮਹੀਨੇ ਦਾ, ਸੱਤ ਐਮ ਐਲ। ਜਦੋਂ ਆਂਡੇ ਦੇ ਰਹੀਆਂ ਨੇ ਮੁਰਗੀਆਂ, ਉਦੋਂ ਇਹਨਾਂ ਨੂੰ ਦਸ ਐਮ ਐਲ ਮਲਟੀ ਵਿਟਾਮਿਨ ਪਾਓ।
ਫੇਰ ਆ ਗਿਆ ਜੀ ਅੱਗੇ ਲੀਵਰ ਟੌਨਿਕ, ਬਰੋਟੋਨ ਕਹਿ ਦਿੰਦੇ ਆ ਉਹਨੂੰ ਆਪਾਂ। ਉਹ ਤੁਸੀਂ ਪਾਉਣੀ ਹੈ ਜੀ ਦਸ ਐਮ ਐਲ, ਜਦੋਂ ਆਂਡੇ ਦੇ ਰਹੀ ਹੈ ਮੁਰਗੀ ਉਦੋਂ ਵੀਹ ਐਮ ਐਲ ਪਾਓ। ਇਹ ਬਹੁਤ ਹੀ ਜ਼ਰੂਰੀ ਪਾਰਟ ਹੈ। ਇਸ ਤੋਂ ਇਲਾਵਾ ਤੁਸੀਂ ਬੁਖਾਰ ਦੀ ਗੋਲੀ ਤੇ ਸੀ ਆਰ ਡੀ ਦੀ ਦਵਾਈ ਫਾਰਮ ਤੇ ਰੱਖਣੀ ਜ਼ਰੂਰੀ ਹੈ, ਉਹ ਜ਼ਰੂਰ ਰੱਖੋ। ਫੀਡ ਇਹਨਾਂ ਨੂੰ ਵਧੀਆ ਪਾਓ, ਜੇ ਵਧੀਆ ਫੀਡ ਪਾਓਗੇ ਬਹੁਤ ਵਧੀਆ ਰਿਜ਼ਲਟ ਮਿਲੂਗਾ। ਠੀਕ ਹੈ ਜੀ। ਤੇ ਅਸੀਂ ਵੀ ਫੀਡ ਦਿੰਦੇ ਹਾਂ, ਪਰ ਅਸੀਂ ਕਿਸੇ ਤੇ ਇਹ ਨਹੀਂ ਹੁੰਦਾ ਵੀ ਦਬਾਅ ਨਹੀਂ ਪਾਉਂਦੇ ਵੀ ਸਾਡੇ ਤੋਂ ਹੀ ਲੈਣੀ ਜ਼ਰੂਰੀ ਹੈ, ਜਾਂ ਅਸੀਂ ਇਹ ਨਹੀਂ ਕਹਿੰਦੇ ਬਈ ਤੁਸੀਂ ਸਾਡੇ ਕਹੇ ਤੋਂ ਬਰੀਡ ਲਓ। ਜਿਹੜੀ ਤੁਹਾਨੂੰ ਚਾਹੀਦੀ ਹੈ ਮਿਲੂਗੀ। ਜਿਹੜੀ ਅਸੀਂ ਖੁਦ ਲੰਬੀ ਸਰਚ ਤੋਂ ਬਾਅਦ ਬਰੀਡ ਲਾਂਚ ਕੀਤੀ ਹੈ, ਉਹਦਾ ਰਿਜ਼ਲਟ ਬਹੁਤ ਵਧੀਆ, ਗਰੋਥ ਵੀ ਵਧੀਆ ਤੇ ਆਂਡੇ ਵੀ ਬਹੁਤ ਜ਼ਿਆਦਾ ਦਿੰਦੀ ਹੈ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਅਸੀਂ ਬਲੈਕ ਐਸਟਰਾਲੋਪ, ਆਰ ਆਈ ਆਰ, ਹੋਰ ਜਿਹੜੀ ਬਰੀਡ ਤੁਹਾਨੂੰ ਚਾਹੀਦੀ ਹੈ ਆਪਾਂ ਸੇਲ ਕਰਦੇ ਹਾਂ ਜੀ। ਤੇ ਜਿੰਨੀ ਵੀ ਲੋੜ ਆ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਾਕੀ ਆਪਣੇ ਕੋਲੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਵੇਂ ਦਸਵੇਂ ਮਹੀਨੇ ਤੋਂ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਵੱਡੀ ਮੁਰਗੀ ਸੇਲ ਕਰਦੇ ਹੁੰਦੇ ਹਾਂ, ਤੇ ਜਿਵੇਂ ਠੀਕ ਹੈ ਜੀ, ਉਹ ਵੀ ਲੈ ਸਕਦੇ ਹੋ। ਦੇਸੀ ਮੁਰਗੇ ਤੇ ਬੱਕਰੇ ਦਾ ਅਚਾਰ ਆਪਾਂ ਸੇਲ ਕਰਦੇ ਹਾਂ। ਠੀਕ ਹੈ ਜੀ। ਪਰਮਾਤਮਾ ਦੀ ਕਿਰਪਾ ਤੇ ਤੁਹਾਡੀ ਕਿਰਪਾ ਬਣੀ ਰਹੇ। ਤੁਸੀਂ ਹੀ ਮੈਨੂੰ ਇੱਥੇ ਤੱਕ ਲੈ ਕੇ ਗਏ ਹੋ, ਤੁਸੀਂ ਹੀ ਅੱਗੇ ਲੈ ਕੇ ਜਾਣਾ ਹੈ। ਠੀਕ ਹੈ ਜੀ। ਮੇਰੇ ਮੈਨੂੰ ਇਹ ਮੰਨ ਲਓ ਵੀ ਨੜਿਨਵੇਂ ਪੁਆਇੰਟ ਅੱਠ ਪਰਸੈਂਟ ਲੋਕ ਪਿਆਰ ਕਰਦੇ ਹੋ ਪੰਜਾਬ ਦੇ, ਹਰਿਆਣੇ ਦੇ, ਜੰਮੂ ਦੇ, ਹਿਮਾਚਲ ਦੇ, ਰਾਜਸਥਾਨ ਦੇ, ਦਿੱਲੀ ਦੇ, ਤੇ ਆਉਣ ਵਾਲੇ ਸਮੇਂ 'ਚ ਯੂਪੀ ਤੋਂ ਵੀ ਆਪਾਂ ਨੂੰ ਫੋਨ ਆਉਂਦੇ ਨੇ। ਤੇ ਤੁਸੀਂ ਇੰਨਾ ਪਿਆਰ ਦਿੱਤਾ, ਸਾਡੀ ਟੀਮ ਨੂੰ ਵੀ ਬਹੁਤ ਪਿਆਰ ਦਿੱਤਾ। ਅਸੀਂ ਸਾਡੀ ਪ੍ਰੋਪਰ ਟੀਮ ਦੇ ਨਾਲ ਅਸੀਂ ਚੱਲਦੇ ਹਾਂ, ਅਲੱਗ-ਅਲੱਗ ਤਰੀਕੇ ਨਾਲ ਅਸੀਂ ਕੰਮ ਕਰਦੇ ਹਾਂ, ਕਿਉਂਕਿ ਜਿਹੜਾ ਬਿਜ਼ਨਸ ਹੁੰਦਾ ਨਾ ਇਕੱਲੇ ਦੇ ਕਰਨ ਵਾਲਾ ਨਹੀਂ ਹੁੰਦਾ, ਟੀਮ ਨਾਲ ਜ਼ਿਆਦਾ ਬੈਸਟ ਕਰ ਹੁੰਦਾ। ਹੋ ਇਕੱਲੇ ਤੋਂ ਵੀ ਜਾਂਦਾ, ਪਰ ਜ਼ਿਆਦਾ ਰਿਜ਼ਲਟ ਵੱਡੇ ਲੈਣੇ ਨੇ ਨਾ ਤਾਂ ਟੀਮ ਨਾਲ ਹੀ ਚੱਲਦਾ ਕੰਮ। ਠੀਕ ਹੈ ਜੀ। ਜਿਹੜਾ ਸਾਡਾ ਪਿੰਡ ਵਾਲਾ ਸੈਟਅਪ ਹੈ, ਹੇੜੀ ਕੇ ਪਿੰਡ ਵਾਲਾ, ਇਹ ਸਿਰਫ ਇੱਕ ਡੈਮੋ ਹੈ। ਇੱਥੋਂ ਅਸੀਂ ਵੱਡਾ ਚੂਚਾ ਕਰਕੇ ਜਿਹੜੇ ਮੁਲਾਜ਼ਮ ਵੀਰ ਹੁੰਦੇ ਨੇ, ਜਾਂ ਜਿਵੇਂ ਆ ਭਲਵਾਨ ਸਾਹਿਬ ਆਏ ਸੀ ਸਾਡੇ ਕੋਲੇ, ਪਰਮਿੰਦਰ ਡਿਊਮ ਸੇੜੀ ਪਹਿਲਵਾਨ ਹੈਗੇ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਨਾਂ ਹੈ, ਇੰਡੀਆ 'ਚ ਹੀ ਨਾਂ ਹੈ। ਪਰਮਿੰਦਰ ਡੂਮ ਸੇੜੀ ਦੇ ਚੇਲਾ ਸੀਗਾ ਮੁੰਡਾ ਤੇ ਉਹਨਾਂ ਦੇ ਰਿਸ਼ਤੇਦਾਰ ਸੀਗੇ, ਉਹ ਸਾਡੇ ਕੋਲੋਂ ਦੇਸੀ ਚੂਚਾ ਛੇ ਸੌ ਪੀਸ ਲੈ ਕੇ ਗਏ ਨੇ। ਤੇ ਇਸ ਤਰ੍ਹਾਂ ਪਿਆਰ ਦਿੰਦੇ ਹੋ ਤੁਸੀਂ। ਅੱਜ ਇੱਕ ਐਸ ਐਸ ਪੀ ਸਾਹਿਬ ਦਾ ਫੋਨ ਆਇਆ ਸੀਗਾ ਜੰਮੂ ਜੰਮੂ ਤੋਂ, ਉਹਨਾਂ ਨੇ ਕਿਸੇ ਨੂੰ ਕੰਮ ਚਲਾ ਕੇ ਦੇਣਾ ਹੈ, ਹੈਲਪ ਕਰ ਰਹੇ ਨੇ ਉਹ ਕਿਸੇ ਦੀ। ਉਹਨਾਂ ਨੇ ਵੀ ਗੱਲ ਕੀਤੀ ਹੈ ਮੇਰੇ ਨਾਲ ਤੇ ਉਹ ਚਿਕਸ ਬਾਰੇ। ਠੀਕ ਹੈ ਨਾ। ਇਸ ਤਰ੍ਹਾਂ ਤੁਸੀਂ ਸਾਡੇ ਨਾਲ ਜੁੜਦੇ ਹੋ ਤਾਂ ਨਵੇਂ ਨਵੇਂ ਆਉਣ ਵਾਲੇ ਸਮੇਂ 'ਚ ਰਾਹ ਖੁੱਲ੍ਹਦੇ ਨੇ ਜੀ। ਤੇ ਚੂਚਾ ਸਾਡਾ ਆਂਡੇ ਦੀ ਗਰੰਟੀ ਹੋਊਗੀ, ਬਹੁਤ ਜ਼ਿਆਦਾ ਦੇਣਗੇ। ਤੇ ਬਾਕੀ ਟ੍ਰੇਨਿੰਗ ਆਪਾਂ ਦਿੰਦੇ ਹਾਂ, ਫ੍ਰੀ ਟ੍ਰੇਨਿੰਗ ਹੈ ਆਪਣੀ। ਮੇਰਾ ਮਤਲਬ ਟ੍ਰੇਨਿੰਗ ਵੀ ਲਈ ਹੋਈ ਹੈ, ਸਰਟੀਫਿਕੇਟ ਮੇਰੇ ਕੋਲੇ ਹੈ। ਉਸ ਤੋਂ ਇਲਾਵਾ ਮੈਂ ਜਿਵੇਂ ਡਾਕਟਰ ਸਾਹਿਬ ਨਾਲ ਕੁਛ ਸਮਾਂ, ਕਾਫੀ ਲੰਮਾ ਸਮਾਂ ਸਿੱਖਿਆ। ਕੋਈ ਵੀ ਦਿੱਕਤ ਆਉਂਦੀ ਹੈ ਤੁਹਾਡੇ ਚੂਚੇ ਨੂੰ, ਆਪਾਂ ਤੁਹਾਡੇ ਨਾਲ ਖੜਾਂਗੇ। ਫੋਨ ਚੌਵੀ ਘੰਟੇ ਚੱਕਦੇ ਹਾਂ, ਜਦੋਂ ਵੀ ਲੋੜ ਹੁੰਦੀ ਹੈ, ਰਾਤ ਦੇ ਗਿਆਰਾਂ ਵਜੇ ਤੱਕ ਫੋਨ ਆਪਾਂ ਚੱਕਦੇ ਹਾਂ ਜੀ। ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਤੁਹਾਡੀ ਪੂਰੀ ਮਦਦ ਕੀਤੀ ਜਾਊਗੀ। ਚੂਚਾ ਤੁਹਾਨੂੰ ਏ ਗ੍ਰੇਡ ਮਿਲੂਗਾ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਵੀ ਹੁਣ ਚੂਚਾ ਬੁੱਕ ਕਰਾਉਣਾ ਹੈ, ਬਹੁਤ ਸਹੀ ਟਾਈਮ ਹੈ, ਚੂਚਾ ਬੁਕਿੰਗ ਕਰਵਾ ਕੇ ਆਪਣਾ ਚੂਚਾ ਤੇ ਲੈ ਸਕਦੇ ਹੋ ਜੀ। ਤੇ ਬਾਕੀ ਆਲੋਚਕ ਤਾਂ ਰਹਿਣੇ ਹੀ ਨੇ, ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਸਾਥ ਦੇਣਾ ਸਾਡਾ ਤਾਂ, ਠੀਕ ਹੈ ਜੀ। ਤੇ ਦਿਓ ਸਾਥ ਪੰਜਾਬੀ ਵੀਰ ਜਿੰਨੇ ਵੀ ਸਾਡੇ ਜਿਹੜੀਆਂ ਵੀ ਸਟੇਟਾਂ ਤੋਂ ਦੇਖ ਰਹੇ ਹੋ ਵੀਡੀਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।